ਸੋ ਸਾਥੀਓ, ਮੈਂ ਹਾਂ ਹਰੀਸ਼ ਭੰਡਾਰੀ, ਤੁਸੀਂ ਦੇਖ ਰਹੇ ਹੋ AAYEENA TV। ਦੱਸ ਦਈਏ ਕਿ ਜਲੰਧਰ ਸਪੋਰਟਸ ਐਂਡ ਯੂਥ ਕਲੱਬ ਰਾਮਨਗਰ ਜਲੰਧਰ ਵੱਲੋਂ ਨਸ਼ਿਆਂ ਵਿਰੁੱਧ ਅਭਿਆਨ ਯੁਵਕ ਸੇਵਾਵਾਂ ਵਿਭਾਗ ਵੱਲੋਂ ਵਿਸ਼ੇਸ਼ ਮੀਟਿੰਗ ਬੁਲਾਈ ਗਈ, ਜਿਸ ਦੇ ਵਿੱਚ ਪੂਰੇ ਰਾਮਨਗਰ ਮੁਹੱਲੇ ਦੇ ਲੋਕਾਂ ਨੂੰ ਉਹਨਾਂ ਦੀ ਮੌਜੂਦਗੀ ਵਿੱਚ ਥਾਣਾ ਨੰਬਰ 1 ਤੋਂ ਐਸਐਚਓ ਰਕੇਸ਼ ਕੁਮਾਰ ਪੁੱਜੇ ਅਤੇ ਉਹਨਾਂ ਵੱਲੋਂ ਵੀ ਨਸ਼ਿਆਂ ਨੂੰ ਦੂਰ ਕਰਨ ਲਈ ਵਿਸ਼ੇਸ਼ ਅਭਿਆਨ ਚਲਾਇਆ ਗਿਆ ਤੇ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਮੁਹੱਲੇ ਦੇ ਵਿੱਚ ਨਸ਼ਾ ਵੇਚਦਾ ਹੈ ਤਾਂ ਸਾਨੂੰ ਉਸ ਦੀ ਇਤਲਾਹ ਦਿਓ, ਉਸ ਨੂੰ ਕਾਬੂ ਕਰ ਅੰਦਰ ਕੀਤਾ ਜਾਏਗਾ ਜਾਂ ਉਸ ਨੂੰ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾ ਕੇ ਉਸ ਦਾ ਨਸ਼ਾ ਛੁਡਾਇਆ ਜਾਵੇਗਾ। ਇਸ ਮੌਕੇ ਪ੍ਰਬੰਧਕਾਂ ਵੱਲੋਂ ਆਈਆਂ ਹੋਈਆਂ ਅਜ਼ੀਮ ਸ਼ਖਸੀਅਤਾਂ ਦਾ ਸਨਮਾਨ ਕਰਦਿਆਂ ਧੰਨਵਾਦ ਵੀ ਕੀਤਾ ਗਿਆ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ, ਦੇਖਦੇ ਰਹੋ AAYEENA TV।
Club Ramnagar ਵੱਲੋਂ ਇਹ ਇੱਕ ਮੀਟਿੰਗ ਆਯੋਜਿਤ ਕੀਤੀ ਗਈ ਆ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ, ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਹਦੇ ਤਹਿਤ ਹੀ ਇਹ ਕਲੱਬ ਨੇ ਇਹ ਮੀਟਿੰਗ ਇੱਥੇ ਰੱਖੀ ਸੀ। ਮੀਟਿੰਗ ਦੇ ਵਿੱਚ ਕਾਫੀ ਮੋਹਤਬਰ ਲੋਕਾਂ ਨੇ ਹਿੱਸਾ ਲਿਆ, ਮੋਹਤਬਰ ਲੋਕ ਪਲੱਸ ਜਿਹੜੇ ਸਮਾਜ ਵਿੱਚ ਜਾਗਰੂਕ ਲੋਕ ਹੈਗੇ, ਉਹਨਾਂ ਨੇ ਹਿੱਸਾ ਲਿਆ। ਇਹਦੇ ਵਿੱਚ ਸਾਰਿਆਂ ਨੂੰ ਨਸ਼ਿਆਂ ਦੇ ਵਿਰੁੱਧ ਕੀ ਕਾਰਵਾਈ ਚੱਲਦੀ ਹੈ, ਉਸ ਸੰਬੰਧੀ ਜਾਗਰੂਕ ਕੀਤਾ ਗਿਆ ਤੇ ਲੋਕਾਂ ਨੂੰ ਦੱਸਿਆ ਗਿਆ ਵੀ ਜੋ ਵੀ ਨਸ਼ਾ ਤੁਹਾਡੇ ਮੁਹੱਲੇ ਵਿੱਚ ਕਰਦਾ ਵਾ ਜਾਂ ਵੇਚਦਾ, ਉਹਦੇ ਬਾਰੇ ਇਤਲਾਹ ਦੇਣ ਸਾਨੂੰ। ਇਹਨਾਂ ਦੀ ਇੱਕ ਕਮੇਟੀ ਵੀ ਬਣੀ ਆ, ਕਮੇਟੀ ਨੇ ਵੀ WDC committee ਆ, ਜੋ ਵਾਰਡ ਡਿਫੈਂਸ ਕਮੇਟੀ, ਉਹ ਸਾਰੇ ਵਾਰਡਾਂ ਦੇ ਵਿੱਚ ਬਣੀ ਆ, ਇਸ ਵਾਰਡ ਦੇ ਵਿੱਚ ਵੀ ਬਣੀ ਆ। ਤੇ ਲੋਕਾਂ ਨੂੰ ਇਸ ਸੰਬੰਧੀ ਜਾਗਰੂਕ ਕੀਤਾ ਗਿਆ ਵੀ ਨਸ਼ਿਆਂ ਸੰਬੰਧੀ ਕੋਈ ਵੀ ਉਹਨਾਂ ਨੂੰ ਕੰਪਲੇਂਟ ਆਉਂਦੀ ਆ, ਕੋਈ ਵੇਚਦਾ ਵਾ ਜਾਂ ਕੋਈ ਕਰਦਾ ਵਾ, ਉਹਦੇ ਬਾਰੇ ਸਾਨੂੰ ਸੂਚਨਾ ਦੇਣ, ਉਸ ਨਾਲ ਤੁਰੰਤ ਕਾਰਵਾਈ ਉਹ 'ਤੇ ਕੀਤੀ ਜਾਊਗੀ। ਪਹਿਲਾਂ ਵੀ ਬਹੁਤ ਜ਼ਿਆਦਾ ਨਸ਼ੇ ਦੇ ਸਮਗਲਰ ਜੇਲ੍ਹਾਂ ਦੇ ਵਿੱਚ ਸੁੱਟੇ ਆ, 80% ਨਸ਼ਾ ਖਤਮ ਹੋ ਚੁੱਕਾ, 20% ਜੋ ਰਹਿੰਦਾ ਉਹ ਵੀ ਲੋਕਾਂ ਦੇ ਸਹਿਯੋਗ ਦੇ ਨਾਲ ਖਤਮ ਕਰਾਂਗੇ। ਇਹ ਜੋ ਕਲੱਬ ਨੇ ਜੋ ਇਹ ਕੀਤੀ ਹੈ ਮੀਟਿੰਗ, ਬਹੁਤ ਵਧੀਆ ਗੱਲ ਆ। ਇੱਦਾਂ ਦੀਆਂ ਮੀਟਿੰਗਾਂ ਹੋਰ ਵੀ ਹੋਣੀਆਂ ਚਾਹੀਦੀਆਂ ਤਾਂ ਜੋ ਲੋਕ ਸਾਰੇ ਜਾਗਰੂਕ ਹੋਣ ਤੇ ਸਮਾਜ ਵਿੱਚੋਂ ਨਸ਼ੇ ਦਾ ਕੋਹੜ ਖਤਮ ਹੋ ਸਕੇ। ਧੰਨਵਾਦ।
ਰਵੀ ਦਾਰਾ, ਸਹਾਇਕ ਡਾਇਰੈਕਟਰ, ਯੁਵਕ ਸੇਵਾਵਾਂ ਪੰਜਾਬ, ਜ਼ਿਲ੍ਹਾ ਜਲੰਧਰ।
ਅੱਜ ਜਿਹੜੀ ਮੀਟਿੰਗ ਕੀਤੀ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਦੀ ਜਿਹੜੀ ਮੀਟਿੰਗ ਆ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ, ਉਹ ਛੇੜੀ ਗਈ ਆ, ਜਿਹਦੇ ਵਿੱਚ ਡਾਇਰੈਕਟਰ ਯੁਵਕ ਸੇਵਾਵਾਂ ਵਿਭਾਗ ਪੰਜਾਬ ਔਰ ਮਾਨਯੋਗ ਡਿਪਟੀ ਕਮਿਸ਼ਨਰ ਜਲੰਧਰ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਵੱਲੋਂ ਜਿਹੜੀਆਂ ਸਾਨੂੰ ਹਦਾਇਤਾਂ ਹੋਈਆਂ ਆ, ਉਹਦੇ ਜ਼ਰੀਏ ਅਸੀਂ ਪਿੰਡ-ਪਿੰਡ ਜਿਹੜੇ ਸਾਡੇ ਯੂਥ ਕਲੱਬ ਬਣੇ ਹੋਏ ਆ, ਉਹਦੇ ਵਿੱਚ ਅਸੀਂ ਨੌਜਵਾਨਾਂ ਨੂੰ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਵਧੀਆ ਤਰੀਕੇ ਨਾਲ ਲੜਨ ਵਾਸਤੇ ਪ੍ਰੇਰਿਤ ਕਰ ਰਹੇ ਆ। ਉਹਦੇ ਸੰਬੰਧ ਵਿੱਚ ਸਪੋਰਟਸ ਐਂਡ ਯੂਥ ਕਲੱਬ ਰਾਮਨਗਰ ਜਲੰਧਰ ਦਾ ਪ੍ਰਧਾਨ ਰਾਜਵੀਰ ਆ ਔਰ ਸਮੁੱਚੇ ਕਲੱਬ ਮੈਂਬਰ ਆ ਔਰ ਪੂਰੀ ਇਲਾਕੇ ਦੇ ਜਿਹੜੇ ਕੌਂਸਲਰ ਆ ਔਰ ਹੋਰ ਮੋਹਤਬਰ ਦੇ ਸਹਿਯੋਗ ਦੇ ਨਾਲ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਲੋਕ ਗਾਇਕ ਮੇਲਿਆਂ ਦੇ ਬਾਦਸ਼ਾਹ ਦਲਵਿੰਦਰ ਦਿਆਲਪੁਰੀ ਖਾਸ ਤੌਰ ਤੇ ਸ਼ਾਮਲ ਹੋਏ। ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਨੌਜਵਾਨਾਂ ਨੂੰ ਨਸ਼ਾ ਨਾ ਕਰਨ ਵਾਸਤੇ ਪ੍ਰੇਰਿਤ ਕੀਤਾ ਔਰ ਮੇਰੇ ਵੱਲੋਂ ਵੀ ਕੁਝ ਗੀਤ ਜਿਹੜੇ ਆ ਨਸ਼ੇ ਦੇ ਖਿਲਾਫ ਔਰ ਸਿਹਤਮੰਦ ਪੰਜਾਬ, ਤੰਦਰੁਸਤ ਪੰਜਾਬ ਵਾਸਤੇ, ਸਾਈਕਲ ਚਲਾਉਣ ਵਾਸਤੇ, ਖੇਡ ਦੇ ਮੈਦਾਨਾਂ ਵਿੱਚ ਭੱਜਣ ਵਾਸਤੇ, ਖੇਡਣ ਵਾਸਤੇ ਔਰ ਤਗਮੇ ਜਿੱਤਣ ਵਾਸਤੇ ਮੋਟੀਵੇਟ ਕੀਤਾ ਗਿਆ ਜੀ।